ਦੇ ਹੁਣ ਫਗਵਾੜਾ ਦੇ ਮਸ਼ਹੂਰ ਲੋਗਟ ਵਿਖੇ ਇੱਕ ਸੋਸ਼ਲ ਟਰੈਂਡਸ ਨਾਂ ਦੇ ਸਟੋਰ ਤੋਂ ਗਊ ਮਾਸ ਵੇਚਿਆ ਜਾਂਦਾ ਮਾਮਲਾ ਸਾਹਮਣੇ ਆਇਆ ਹੈ ਬਤਿਹਰੇ ਦੱਸੀਏ ਕਿ ਇਸ ਸੰਬੰਧੀ ਜਾਣਕਾਰੀ ਦਿੰਦਿਆਂ Hindu ਸੰਗਠਨਾ ਦੇ ਆਗੂਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ लवली ਯੂਨੀਵਰਸਿਟੀ ਫਗਵਾੜਾ ਦੀ ਬੈਕਸਾਈਡ ਤੇ ਸਥਿਤ ਇੱਕ ਸਟੋਰ ਤੇ ਗਊ ਅਤੇ ਮੱਝ ਦਾ ਵੀਹ ਵੇਚਿਆ ਜਾ ਰਿਹਾ ਹੈ ਜਿਸ ਤੋਂ ਬਾਅਦ ਉਹਨਾਂ ਵੱਲੋਂ ਗਊ ਰੱਖਿਆ ਦਲ ਦੀ ਟੀਮ ਦੇ ਕੁਝ ਮੈਂਬਰਾਂ ਨੂੰ ਭੇਜ ਤੇ ਸਟ੍ਰਿੰਗ ਆਪਰੇਸ਼ਨ ਕੀਤਾ ਜਿਸ ਵਿੱਚ ਪਾਇਆ ਗਿਆ ਕਿ ਉਕਤ ਸਟੋਰ ਵਿੱਚੋਂ ਸੱਚਮੁੱਚ ਹੀ ਗਾਊ ਅਤੇ ਮੱਝ ਦਾ ਬੀਚ ਵਿਕ ਰਿਹਾ ਸੀ ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਨਾਲ ਲੈ ਕੇ ਰੇਡ ਮਾਰੀ ਤਾਂ ਉਹਨਾਂ ਸਟੋਰ ਵਿੱਚੋਂ 20 ਤੋਂ 25 ਡੱਬੇ ਗਾਊ ਮਾਸ ਦੇ ਬਰਾਮਦ ਕੀਤੇ ਉਹਨਾਂ ਦੱਸਿਆ ਕਿ ਇਸ ਨਾਲ ਜਿੱਥੇ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਭਾਰੀ ਠੇਸ ਪੁੱਜੀ ਹੈ ਉੱਥੇ ਹੀ ਫਿਲਹਾਲ ਪੁਲਿਸ ਵੱਲੋਂ ਸਟੋਰ ਦੇ ਆਨਰ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਦਿਖਾਉਂਦੇ ਹਾਂ ਪੂਰੀ ਖ਼ਬਰ ਇਸ ਵੀਡੀਓ ਦੇ ਅੰਦਰ ਹਰਿਸ਼ ਪੰਡਾਰੀ ਦੀ ਰਿਪੋਰਟ ਗੱਲਿਆ ਜੀ ਅਸੀਂ ਅੱਜ ਰੋਪੜ ਗਏ ਸੀ ਜਿੱਥੇ ਇੱਕ ਕਾਂਡ ਹੋਇਆ ਵੀ ਕਿਸੇ ਨੇ گاਉਾਂ ਦੇ ਬਾੜੇ 'ਚ ਵੜ ਕੇ 6 ਗਊਆਂ ਦੇ ਛੂਰੇ ਮਾਰੇ ਇਹ ਸਾਡੀ ਲਾਈਫ ਦੀ ਪਹਿਲੀ ਅਸੀਂ ਘਟਨਾ ਹੈ ਜਿਸ 'ਚ ਕਿਸੇ ਨੇ ਇੰਨੀ ਦਰਿੰਦਗੀ ਵਰਤੀ ਹੈ ਉਹਦੇ 'ਚ ਇੱਕ ਗਊ ਮਾਤਾ ਦੀ ਮੌਤ ਹੋ ਚੁੱਕੀ ਹੈ ਔਰ ਇਸ ਗੱਲ ਨੂੰ ਵੀ 3 ਦਿਨ ਹੋ ਚੁੱਕੇ ਨੇ ਸ਼ੁੱਕਰਵਾਰ ਦੀ ਇਹ ਘਟਨਾ ਸੀ ਅੱਜ ਅਸੀਂ ਐਸਐਸਪੀ ਰੋਪੜ ਨੂੰ ਮਿਲੇ ਇਸ ਸੰਬੰਧ ਵਿੱਚ ਉਹਨਾਂ ਨੇ ਮਤਲਬ ਬੰਦੇ ਅਰੈਸਟ ਕਰ ਲਏ ਨੇ ਤੇ ਉਹ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਵੀ ਬੰਦੀ ਕਾਰਵਾਈ ਕਿੱਤੀ ਜਾਏਗੀ ਅਸੀਂ ਉੱਥੋਂ ਨਿਕਲ ਰਹੇ ਸੀ ਸਾਨੂੰ ਪਤਾ ਲੱਗਿਆ ਵੀ ਜਲੰਧਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੀ ਬੈਕਸਾਈਡ ਤੇ ਸਟੋਰਾਂ ਦੇ ਉੱਪਰ ਪੈਕਡ ਗਊ ਮਾਸ ਵੇਚਿਆ ਜਾ ਰਿਹਾ ਹੈ ਅਸੀਂ ਇੱਥੋਂ ਆਪਣੇ ਗਊ ਰੱਖਿਆ ਦਲ ਦੀ ਟੀਮ ਦੇ ਕੁਝ ਬੰਦਿਆਂ ਨੂੰ ਭੇਜ ਕੇ ਇੱਕ ਸਟਿੰਗ ਆਪਰੇਸ਼ਨ ਕੀਤਾ ਔਰ ਪਤਾ ਕੀਤਾ ਕਿ ਵਾਕਈ ਗਊ ਮਾਸ बिक ਰਿਹਾ ਹੈ ਉਹਨਾਂ ਨੇ ਉੱਥੋਂ ਡੱਬੇ ਪਰਚੇਸ ਕੀਤੇ ਜਿਹਦਾ ਕਿ ਬਿੱਲ ਉਸ ਬੰਦੇ ਨੇ ਸਾਨੂੰ ਨਹੀਂ ਦਿੱਤਾ ਇਸ ਦਾ ਮਤਲਬ ਉਹਨੂੰ ਇਹ ਪਤਾ ਸੀ ਵੀ ਮੈਂ ਕੀ ਵੇਚ ਰਿਹਾ ਇਹ ਕੋਈ ਅਨਨੋਨ ਪ੍ਰੋਡਕਟ ਨਹੀਂ ਸੀ ਜਿਹਦੇ ਉੱਪਰ ਪ੍ਰੋਡਕਟ ਸੀਗਾ ਜਿਹਦੇ ਉੱਪਰ ਗਊ ਮਾਤਾ ਦੀ ਫੋਟੋ ਛੱਪੀ ਹੋਈ ਹੈ ਔਰ ਉਹਦੇ ਤੇ ਲਿਖਿਆ ਹੋਇਆ ਬੀਫ ਅਸੀਂ ਪੂਰ ਪ੍ਰਸ਼ਾਸਨ ਨੂੰ ਨਾਲ ਲੈ ਕੇ ਉੱਥੇ ਰੇਡ ਕੀਤੀ ਔਰ 25 ਤੋਂ 30 ਦੇ ਕਰੀਬ ਬਾਕਸਿਸ ਅਸੀਂ ਬਰਾਮਦ ਕੀਤੇ ਨੇ ਤਾਂ ਸਾਨੂੰ ਤਾਂ ਸ਼ੱਕ ਹੈ ਵੀ ਜਿੱਥੇ ਜਿੰਨੇ ਵੀ ਉੱਥੇ ਸਟੋਰ ਚੱਲ ਰਹੇ ਨੇ ਉਹ ਸਾਰਿਆਂ ਤੇ ਹੀ ਇਸ ਤਰ੍ਹਾਂ ਦੇ ਪ੍ਰੋਡਕਟ ਸ਼ਰੇਆਮ ਵਿਕ ਰਹੇ ਨੇ ਇਹ ਬੜੀ ਸ਼ਰਮ ਵਾਲੀ ਗੱਲ ਹੈ ਪ੍ਰਸ਼ਾਸਨ ਲਈ ਵੀ ਔਰ ਸਰਕਾਰ ਲਈ ਵੀ ਜਦਕਿ ਇਹ ਬੀਫ ਸਾਰੇ ਹਿੰਦੁਸਤਾਨ ਚ ਬੈਨ ਹੈ ਉਸ ਦੇ ਬਾਵਜੂਦ ਸਟੋਰਾਂ ਦੇ ਉੱਪਰ ਜਿੱਥੇ ਕਿ ਪਰਚੂਨ ਦਾ ਸਮਾਨ ਵੇਚਿਆ ਜਾ ਰਿਹਾ ਹੈ ਉਹਦੇ ਨਾਲੇ ਡੱਬੇ ਵੇਚੇ ਜਾ ਰਹੇ ਨੇ ਤਾਂ ਸਟੂਡੈਂਟਸ ਨੂੰ ਅਸੀਂ ਇਹ ਡੱਬੇ ਵੇਚ ਕੇ ਕੀ ਦੱਸਣਾ ਚਾਹੁੰਦੇ ਆ ਕਿ ਇਹ ਸਰਕਾਰਾਂ ਦੀ ਖੁੱਲ੍ਹ ਹੈ ਵੀ ਤੁਸੀਂ ਕਿਤੋਂ ਵੀ ਜਾ ਕੇ ਗਊ ਮਾਸ ਖਰੀਦ ਸਕਦੇ ਆ ਗਊਵਾਧਾ ਨਾਲ ਸਾਡੀ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ ਲੇਕਿਨ ਹਿੰਦੂਆਂ ਦੀ ਧਾਰਮਿਕ ਭਾਵਨਾਵਾਂ ਤੋਂ ਸਰਕਾਰਾਂ ਨੂੰ ਔਰ ਪ੍ਰਸ਼ਾਸਨ ਨੂੰ ਕੋਈ ਮਤਲਬ ਨਹੀਂ ਹੈ ਇਹ ਇਹਨਾਂ ਦੀ ਨੱਕ ਦੇ ਹੇਟਾਂ ਸਾਰਾ ਕੁਝ ਚੱਲ ਰਿਹਾ ਹੈ ਤਾਂ ਇਹ ਬੜੇ ਸ਼ਰਮ ਵਾਲੀ ਗੱਲ ਹੈ ਸਨਾਤਨੀਆਂ ਨੂੰ ਬੇਨਤੀ ਹੈ ਵੀ ਇਹ ਜੀ ਪ੍ਰੋਡਕਟ ਜਿੱਥੇ ਵੀ ਵਿਕ ਰਹੇ ਨੇ ਸਾਨੂੰ ਸੰਪਰਕ ਕਰਨ ਤਾਂ ਕਿ ਅਸੀਂ ਬੰਦ ਦੀ ਕਾਰਵਾਈ ਕਰ ਸਕੀਏ ਸਮੀ ਜਿਹੜਾ ਤੁਸੀਂ ਹੁਣੇ ਪ੍ਰੋਡਕਟ ਫੜਿਆ ਉਥੋਂ ਕਿੰਨੀ ਕਿੰਨੀ ਕਿ ਮਾਤਰਾ ਚ ਫੜਿਆ ਗਿਆ ਹੈ ਤੇ 25 ਤੋਂ 30 ਡੱਬੇ ਫੜੇ ਗਏ ਨੇ ਕੁਝ ਸੂਚਕਾਰੀਆਂ ਨਾਲ ਗੱਲ ਕਰ ਲਈ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਹਾਂਜੀ ਹਾਂ ਮਤਲਬ ਸਟੋਰ ਅਸੀਂ ਬੰਦ ਕਰਾ ਦਿੱਤਾ ਹੈਗਾ ਤੇ ਜਿਹੜਾ ਓਨਰ ਸੀਗਾ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਉਹਦੇ ਤੇ ਐਫ ਆਈ ਆਰ ਹੋ ਚੁੱਕੀ ਹੈ ਲੇਕਿਨ ਇਸ ਤੋਂ ਬਾਅਦ ਵੀ ਉਸਦੇ ਕੋਲ ਕਿੰਨਾ ਕਿ ਸਟਾਕ ਹੋਰ ਹੈ ਔਰ ਹੋਰ ਕਿਹੜੇ ਸਟੋਰਾਂ ਤੇ ਇਹ ਗਊ ਮਾਸ बिक ਰਿਹਾ ਹੈ ਇਹ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਬਿਓ ਸਾਰੇ ਸਟੋਰ ਚੈੱਕ ਕਰੇ ਜਾਣ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ